ਪੰਜਾਬ ਬਾਣੀ YouTube channel ਤੇ ਤੁਹਾਡਾ ਸਵਾਗਤ ਹੈ। ਅਸੀਂ ਤੁਹਾਡੇ ਲਈ ਲੈ ਕੇ ਆਉਂਦੇ ਹਾਂ ਤੁਹਾਡੇ ਇਲਾਕੇ ਦੀਆਂ ਖਾਸ ਖਬਰਾਂ। ਆਓ ਅੱਜ ਦੇਖਦੇ ਹਾਂ ਇੱਕ ਖਾਸ ਖਬਰ। ਐਸਸੀਬੀਸੀ ਮਹਾਪੰਚਾਇਤ ਪੰਜਾਬ ਵੱਲੋਂ ਮੋਹਾਲੀ ਫੇਸ 7 ਦੀਆਂ ਲਾਈਟਾਂ ਤੇ ਚੱਲ ਰਹੇ ਮੋਰਚੇ ਤੇ ਕੁੰਭੜਾ ਪਿੰਡ ਵਿੱਚ ਕਤਲ ਹੋਏ ਦੋ ਨੌਜਵਾਨਾਂ ਦੇ ਪੀੜਿਤ ਪਰਿਵਾਰ ਪਹੁੰਚੇ। ਉਹਨਾਂ ਉੱਘੇ ਸਮਾਜ ਸੇਵੀ ਬਲਵਿੰਦਰ ਸਿੰਘ ਕੁੰਭੜਾ ਦੀ ਅਗਵਾਈ ਵਿੱਚ ਪ੍ਰੈਸ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਪ੍ਰਸ਼ਾਸਨ ਵੱਲੋਂ ਕੀਤੇ ਵਾਅਦਿਆਂ ਵਿੱਚੋਂ ਕੋਈ ਵੀ ਸਰਕਾਰ ਜਾਂ ਪੁਲਿਸ ਹਾਲੇ ਤੱਕ ਨਿਭਾ ਨਹੀਂ ਪਾਈ। ਸਰਕਾਰ ਤੇ ਪ੍ਰਸ਼ਾਸਨ ਨੇ ਸਾਡੇ ਨਾਲ ਵਾਅਦਾ ਖਿਲਾਫੀ ਕੀਤੀ ਹੈ, ਕਿਉਂਕਿ ਦੋ ਕਾਤਲ ਅੱਜ ਵੀ ਸ਼ਰੇਆਮ ਘੁੰਮ ਰਹੇ ਹਨ, ਪਰ ਪੁਲਿਸ ਉਹਨਾਂ ਨੂੰ ਅੱਜ ਤੱਕ ਨਹੀਂ ਲੱਭ ਸਕੀ। ਉਹਨਾਂ ਨੇ ਐਲਾਨ ਕੀਤਾ ਗਿਆ ਕਿ ਆਉਣ ਵਾਲੀ 30 ਦਸੰਬਰ ਨੂੰ 11 ਵਜੇ ਫੇਸ 7 ਦੀਆਂ ਲਾਈਟਾਂ ਵਾਲੇ ਚੌਂਕ ਵਿੱਚ ਡੀਜੀਪੀ ਪੰਜਾਬ ਦਾ ਪੁਤਲਾ ਫੂਕਿਆ ਜਾਵੇਗਾ। ਉਹਨਾਂ ਕਿਹਾ ਕਿ ਅਸੀਂ ਮੋਹਾਲੀ ਪ੍ਰਸ਼ਾਸਨ ਦੇ ਦਫ਼ਤਰਾਂ ਦੇ ਗੇੜੇ ਮਾਰ-ਮਾਰ ਥੱਕ ਚੁੱਕੇ ਹਾਂ। ਉਹਨਾਂ ਕਿਹਾ ਕਿ ਧਰਨਾ ਚੁਕਵਾਉਣ ਵੇਲੇ ਸਾਰਾ ਪ੍ਰਸ਼ਾਸਨ ਤੇ ਮੋਹਾਲੀ ਦੇ ਵਿਧਾਇਕ ਨੇ ਸਾਥੋਂ ਝੂਠੇ ਦਿਲਾਸਿਆਂ ਤੇ ਵਾਅਦਿਆਂ ਨਾਲ ਬੱਚਿਆਂ ਦੇ ਸੰਸਕਾਰ ਕਰਵਾ ਦਿੱਤੇ ਤੇ ਹੁਣ ਕਿਸੇ ਵੀ ਗੱਲ ਨੂੰ ਮੰਨਣ ਲਈ ਤਿਆਰ ਨਹੀਂ ਹੈ। ਉਹਨਾਂ ਪੰਜਾਬ ਵਾਸੀਆਂ ਨੂੰ ਬੇਨਤੀ ਕੀਤੀ ਕਿ ਸਾਨੂੰ ਇਨਸਾਫ ਦਿਵਾਉਣ ਲਈ ਇਸ 30 ਦਸੰਬਰ ਦੇ ਰੋਸ ਪ੍ਰਦਰਸ਼ਨ ਵਿੱਚ ਜ਼ਰੂਰ ਪਹੁੰਚੋ। ਸਾਡੇ ਰਿਪੋਰਟਰ ਨਾਲ ਪੀੜਤ ਪਰਿਵਾਰ ਤੇ ਬਲਵਿੰਦਰ ਸਿੰਘ ਕੁੰਭੜਾ ਨੇ ਜੋ ਗੱਲਬਾਤ ਕੀਤੀ, ਪੇਸ਼ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਮੈਂ ਅੱਜ ਪ੍ਰੈਸ ਰਾਹੀਂ ਰੱਬ ਵਰਗੇ ਸਰੋਤੇ ਜਿਹੜੇ ਘਰ ਘਰ 'ਚ ਬੈਠੇ ਸਾਡੀ ਆਵਾਜ਼ ਨੂੰ ਸੁਣਦੇ ਹੋਏ ਤੇ ਸਰਕਾਰ ਦੇ ਜਿਹੜੇ ਗੁੰਗੇ ਤੇ ਬੋਲੇ ਆਫੀਸਰ ਸਾਹਿਬਾਨ ਤੇ ਸਾਡੀ ਪੰਜਾਬ ਦੀ ਮਾਨਯੋਗ ਸਰਕਾਰ ਜੋ ਨਹੀਂ ਸੁਣਾਈ ਕਰ ਰਹੀ ਹੈ, ਉਹਦੀ ਸੁਣਾਉਣ ਵਾਸਤੇ ਅਸੀਂ ਪ੍ਰੈਸ ਰਾਹੀਂ ਇੱਕ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦੇ ਹਾਂ ਕਿ ਜੋ 13 ਤਰੀਕ ਨੂੰ, 13/11 ਨੂੰ ਇੱਕ ਕੁੰਭੜਾ ਜਿਹੜੇ ਹੈ ਬਹੁਤ ਹੀ ਬੇਰਹਿਮੀ ਨਾਲ ਦੋ ਬੱਚਿਆਂ ਦੇ, ਦੋ ਮੁੰਡਿਆਂ ਦੇ ਕਤਲ ਕਰ ਦਿੱਤੇ ਸੀ। ਉਸ ਦੇ ਸਬੰਧ 'ਚ ਕਈ ਵਾਰੀ ਅਸੀਂ ਮੀਟਿੰਗਾਂ ਕਰ ਚੁੱਕੇ ਹਾਂ, ਧਰਨਾ ਮੁਜ਼ਾਹਰਾ ਲਾ ਚੁੱਕੇ ਨੇ ਤੇ ਐਸਐਸਪੀ ਦਫ਼ਤਰ ਦਾ ਘਿਰਾਓ ਜਿਹੜਾ ਕੀਤਾ ਸੀ ਅਸੀਂ 9 ਤਰੀਕ ਨੂੰ, 9 ਤਰੀਕ ਨੂੰ ਐਸਐਸਪੀ ਦਫ਼ਤਰ ਦਾ ਘਿਰਾਓ ਜਦੋਂ ਕੀਤਾ ਸੀ, ਏਡੀਸੀ ਮੋਹਾਲੀ ਨੇ ਆ ਕੇ ਥੱਲੇ ਸਾਡਾ ਇੱਕ ਮੰਗ ਪੱਤਰ ਲਿਆ ਸੀ। ਉਹ 'ਚ ਵਾਅਦਾ ਕੀਤਾ ਸੀ ਵੀ ਜਿਹੜੇ ਪਰਿਵਾਰ ਨਾਲ ਕੀਤੇ ਗਏ ਵਾਅਦੇ, ਜਦੋਂ ਏਅਰਪੋਰਟ ਰੋਡ ਤੇ ਧਰਨਾ ਚੁਕਾਇਆ ਉਸ ਦਿਨ ਵੀ ਵਾਅਦੇ ਕੀਤੇ, ਜਦੋਂ ਸੰਸਕਾਰ ਹੋਇਆ ਮੁੰਡਿਆਂ ਦਾ ਉਹ 'ਤੇ ਵੀ ਵਾਅਦੇ ਕੀਤੇ, ਜਦੋਂ ਭੋਗ ਪਿਆ ਉਹ 'ਤੇ ਜਾ ਕੇ ਪ੍ਰਸ਼ਾਸਨਿਕ ਅਧਿਕਾਰੀ ਸਾਡੇ ਮਾਨਯੋਗ ਐਸਡੀਐਮ ਸਾਹਿਬ ਸਾਰੇ ਜਿਹੜੇ ਵਾਅਦੇ ਕਰਕੇ ਆਏ ਸੀ। ਜਿਵੇਂ ਅਸੀਂ 1 ਕਰੋੜ ਰੁਪਏ ਦੀ ਮੰਗ ਰੱਖੀ ਸੀ ਇੱਕ ਪਰਿਵਾਰ ਨੂੰ ਤੇ ਸਰਕਾਰੀ ਨੌਕਰੀ ਇੱਕ ਪਰਿਵਾਰ ਨੂੰ ਕਿਹਾ ਸੀ ਵੀ ਇੱਕ ਪਰਿਵਾਰ ਦੇ ਜੀਅ ਨੂੰ ਨੌਕਰੀ ਦੇਣੀ ਚਾਹੀਦੀ ਹੈ। ਦੂਜੀਆਂ ਜਿਹੜੀਆਂ ਪਬਲਿਕ ਦੀਆਂ ਮੰਗਾਂ ਸੀ, ਉਹਨਾਂ ਦੇ ਆਧਾਰ ਕਾਰਡ, ਰਾਸ਼ਨ ਕਾਰਡ ਕੱਟਣ ਦੀ ਸੀ। ਤੀਜੇ ਜਿਹੜੇ ਸਾਡੇ ਤੇ ਪਰਚੇ ਦਰਜ ਕਰੇ ਜੋ ਪਰਿਵਾਰਾਂ ਨੇ ਜਿਹਨਾਂ ਦੀ ਮਦਦ ਕੀਤੀ ਹੈ, ਦੋ ਵਿਅਕਤੀ, ਚਾਹੇ ਉਹ ਮਨਦੀਪ ਸਿੰਘ ਹੋਵੇ ਬੇਟਾ ਮੇਰਾ ਜਾਂ ਪਰਮਿੰਦਰ ਸਿੰਘ ਹੋਵੇ, ਦੇ ਖਿਲਾਫ ਪਰਚੇ ਦਰਜ ਕੀਤੇ ਸੀ ਵੀ ਉਹ ਰੱਦ ਕੀਤੇ ਜਾਣ। ਏਡੀਸੀ ਨੇ, ਮਾਨਯੋਗ ਏਡੀਸੀ ਮੋਹਾਲੀ ਨੇ ਸਾਤੋਂ ਇੱਕ ਹਫ਼ਤੇ ਦਾ, ਉਹ ਤਾਂ 3 ਦਿਨ ਕਹਿੰਦੇ ਸੀ, ਇੱਕ ਹਫ਼ਤੇ ਦਾ ਸਮਾਂ ਦਿੱਤਾ ਸੀ, ਪਰ ਅਸੀਂ 15 ਦਿਨ ਦਾ ਸਮਾਂ ਦਿੱਤਾ ਸੀ, ਜੋ ਕੱਲ੍ਹ ਪੂਰਾ ਹੋ ਚੁੱਕਾ ਹੈ 15 ਦਿਨ। ਪਰ ਲੇਕਿਨ ਉਹ ਸਰਕਾਰ ਦੇ ਕੰਨ ਤੇ, ਪਬਲਿਕ ਅਧਿਕਾਰੀਆਂ ਦੇ, ਸਰਕਾਰੀ ਬਾਬੂਆਂ ਦੇ ਕੰਨ ਤੇ ਕੋਈ ਜੂੰ ਨਾ ਸਰਕੀ। ਨਾ ਹੀ ਉਹ ਮੁੰਡੇ ਜਿਹੜੇ ਕਤਲ ਸੀ ਇਸ ਕੇਸ 'ਚ, ਦੋ ਮੁੰਡੇ ਇਨਵੋਲਵ ਹੈ, ਕਤਲ ਹੈ ਜਿਹੜੇ, ਉਹ ਸ਼ਰੇਆਮ ਬਾਹਰ ਫਿਰ ਰਹੇ ਨੇ, ਪਰਿਵਾਰਾਂ ਨੂੰ ਧਮਕੀਆਂ ਦੇ ਰਹੇ ਨੇ ਤੇ ਆਪਣੀਆਂ ਜਿਹੜੀਆਂ ਰੋਜ਼ ਵੀਡੀਓ ਫੋਟੋਆਂ ਅਪਲੋਡ ਕਰਕੇ ਨੈੱਟ ਤੇ ਪਾ ਰਹੇ ਨੇ, ਜਦ ਕਿ ਜਿਹੜਾ ਬਹੁਤ ਹੀ ਬੇਖੌਫ ਨਾਲ ਘੁੰਮ ਰਹੇ ਨੇ ਜਿਹੜੇ ਕਤਲ ਨੇ। ਉਹਨਾਂ ਕਰਕੇ ਅੱਜ ਪਰਿਵਾਰ ਦੁਖੀ ਹੋ ਕੇ ਫੇਰ ਦੁਬਾਰਾ ਅਸੀਂ ਜਿਹੜੀ ਇੱਕ ਮੀਟਿੰਗ ਕੀਤੀ ਹੈ, ਇੱਥੇ ਸਵੇਰ ਦੀ ਮੀਟਿੰਗ ਚੱਲ ਰਹੀ ਹੈ ਸਾਡੀ। ਮੀਟਿੰਗ ਕਰਕੇ ਜਿਹੜਾ ਹੁਣ ਅਸੀਂ ਅਗਲਾ ਜਿਹੜਾ ਪ੍ਰੋਗਰਾਮ ਹੈ, ਫੇਜ਼ 7 ਦੀਆਂ ਲਾਈਟਾਂ ਕੋਲੇ 30 ਤਰੀਕ ਦਿਨ ਸੋਮਵਾਰ ਨੂੰ, ਅਸੀਂ ਅੱਜ ਇੱਕ ਫੇਰ ਵੀ 5-6 ਦਿਨ ਦਾ ਟਾਈਮ ਦੇ ਰਹੇ ਨੇ ਤੇ ਉਹ ਜਦੋਂ ਤੱਕ ਕਤਲ ਨਹੀਂ ਫੜ ਹੁੰਦੇ ਤੇ ਦੂਜਾ ਜਿਹੜੀਆਂ ਪਰਿਵਾਰ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਅਸੀਂ ਫੇਜ਼ 7 ਦੀਆਂ ਲਾਈਟਾਂ ਕੋਲੇ ਡੀਜੀਪੀ ਪੰਜਾਬ ਦਾ ਜਿਹੜਾ ਪੁਤਲਾ ਫੂਕੂਗਾ, ਜਿਹੜਾ ਸਾਰੇ ਹੀ ਪਰਿਵਾਰ ਇੱਥੇ ਪਹੁੰਚਣਗੇ, ਪੀੜਤ ਪਰਿਵਾਰ, ਤੇ ਜਿਹੜੇ ਵੀ ਪੁਲਿਸ ਤੋਂ, ਪ੍ਰਸ਼ਾਸਨ ਤੋਂ, ਪੁਲਿਸ ਪ੍ਰਸ਼ਾਸਨ ਤੋਂ ਦੁਖੀ ਨੇ ਲੋਕ, ਚਾਹੇ ਉਹ ਕਿਸੇ ਵੀ ਥਾਣੇ ਦਾ ਹੋਏ, ਜ਼ਿਲ੍ਹਾ ਮੋਹਾਲੀ ਦਾ ਹੋਏ ਜਾਂ ਬਿਨਾਂ ਜ਼ਿਲ੍ਹੇ ਤੋਂ, ਉਸ ਦਿਨ ਉਹ ਵੀ ਪਰਿਵਾਰ ਆਪਣੇ ਡਾਕੂਮੈਂਟ ਲੈ ਕੇ, ਸਾਰਾ ਰਿਕਾਰਡ ਲੈ ਕੇ ਇੱਥੇ ਪਹੁੰਚਣ, ਤਾਂ ਕਿ ਇਕੱਲੇ ਇਕੱਲੇ ਦੀ ਵਿਅਕਤੀ ਦੀ ਜਿਹੜੀ ਪ੍ਰੈਸ ਰਾਹੀਂ ਅਸੀਂ ਮੀਡੀਆ ਰਾਹੀਂ ਸਾਰੀ ਜਿਹੜੀ ਪੁਲਿਸ ਦੀ ਕਾਰਜਕਾਰੀ, ਮੁੱਖ ਮੰਤਰੀ ਪੰਜਾਬ ਦੀ ਕਾਰਜਕਾਰੀ ਤੇ ਸਾਰੇ ਜਿਹੜੇ ਫੇਕ ਇਹਨਾਂ ਦੇ ਚੁਟਕਲੇ ਆ, ਉਹਨਾਂ ਦਾ ਪਰਦਾਫਾਸ਼ ਕਰਨ ਲਈ ਸਾਰੇ ਜਿਹੜੇ ਬੰਦੇ ਇੱਕ ਮਿੱਕ ਹੋ ਕੇ, ਅੱਛਾ, ਤੁਹਾਡੇ ਰਾਹੀਂ ਅਸੀਂ ਧਾਰਮਿਕ ਸਮਾਜਿਕ ਜਥੇਬੰਦੀਆਂ ਨੂੰ, ਪੋਲੀਟੀਕਲ ਸਿਆਸੀ ਬੰਦੇ, ਸਿਆਸੀ ਪਾਰਟੀਆਂ ਨੂੰ, ਗੱਲ ਬੀਜੇਪੀ ਦੀ ਹੋਵੇ, ਗੱਲ ਕਾਂਗਰਸ ਦੀ ਹੋਵੇ, ਗੱਲ ਅਕਾਲੀ ਦਲ ਦੀ ਹੋਵੇ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜੇਕਰ ਕੋਈ ਬੱਚਿਆਂ ਦੇ ਹੱਕ 'ਚ ਹਾਅ ਦਾ ਨਾਅਰਾ ਮਾਰਨ ਵਾਲਾ, ਉਹ ਮੇਰਾ ਵੀਰ ਸਾਰੇ 30 ਤਰੀਕ ਨੂੰ ਫੇਜ਼ 7 ਦੀਆਂ ਲਾਈਟਾਂ ਕੋਲੇ ਸੋਮਵਾਰ ਨੂੰ 10 ਵਜੇ ਪਹੁੰਚੋ, ਤਾਂ ਕਿ ਡੀਜੀਪੀ ਪੰਜਾਬ ਦਾ ਜਿਹੜਾ ਪੁਤਲਾ ਫੂਕ ਸਕੀਏ ਤੇ ਵੱਡੇ ਖੁਲਾਸੇ ਜਿਹੜੇ ਇਹਨਾਂ ਦੇ ਕਰ ਸਕੀਏ, ਜੋ ਕ੍ਰਾਈਮ, ਮਰਡਰ, ਕਤਲ ਹੋ ਰਹੇ ਨੇ ਤੇ ਕਤਲ ਬਾਹਰ ਘੁੰਮ ਰਹੇ ਨੇ ਤੇ ਪਰਿਵਾਰ ਦਰ ਦਰ ਦੀਆਂ ਠੋਕਰਾਂ ਖਾ ਰਹੇ ਨੇ ਇਨਸਾਫ ਲਈ। ਮਾਵਾਂ ਆਪਣੇ ਬੱਚਿਆਂ ਨੂੰ ਕਤਲਾਂ ਨੂੰ ਫੜਾਉਣ ਲਈ ਸੜਕਾਂ ਤੇ ਬੈਠਣਾ ਪੈ ਰਿਹਾ। ਬਹੁਤ ਹੀ ਜਿਹੜੀ ਹੈ ਮੰਦਭਾਗੀ ਗੱਲ ਹੈ ਤੇ ਅਸੀਂ ਸਾਰੇ ਹੀ ਵੀਰਾਂ ਨੂੰ ਇਹੀ ਤੁਹਾਡੇ ਰਾਹੀਂ ਬੇਨਤੀ ਕਰਨੇ ਚਾਹੁੰਦੇ ਹਾਂ ਤੇ ਜੋ ਵੀ ਸਾਡਾ ਸਹਿਯੋਗੀ ਸੱਜਣ ਹੈ, ਧਾਰਮਿਕ ਤੇ ਸਮਾਜਿਕ ਜਥੇਬੰਦੀਆਂ, ਉਹ ਸਾਰੀਆਂ 30 ਤਰੀਕ ਨੂੰ ਫੇਜ਼ 7 ਦੀਆਂ ਲਾਈਟਾਂ ਕੋਲੇ ਪਹੁੰਚੋ, ਡੀਜੀਪੀ ਪੰਜਾਬ ਦਾ ਪੁਤਲਾ ਫੂਕਿਆ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਕਿ ਸਾਡੇ ਦੋ ਮੁੰਡਿਆਂ ਦਾ ਕਤਲ ਹੋਇਆ ਪਿਛਲੀ 13 ਤਰੀਕ ਨੂੰ, ਉਸ ਤੋਂ ਬਾਅਦ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ। ਨਾ ਹੀ ਦੋ ਬੰਦੇ ਜਿਹੜੇ ਬਾਹਰ ਕਤਲ ਘੁੰਮ ਰਹੇ ਨੇ, ਹਜੇ ਤੱਕ ਫੜ ਹੋਏ ਨੇ। ਕਿਉਂਕਿ ਉਸ ਤੋਂ ਬਾਅਦ ਅਸੀਂ ਫਿਰ 9 ਤਰੀਕ ਨੂੰ ਧਰਨਾ ਲਗਾਇਆ ਸੀ। ਉਸ ਦੇ ਵਿੱਚ ਅਸੀਂ ADGP ਨੇ 3 ਦਿਨ ਦਾ ਟਾਈਮ ਮੰਗਿਆ ਸੀ, ਅਸੀਂ ਫਿਰ ਵੀ ਉਹਨਾਂ ਨੂੰ 15 ਦਿਨ ਦਾ ਟਾਈਮ ਦਿੱਤਾ, ਲੇਕਿਨ 15 ਦਿਨ ਦੇ ਵਿੱਚ ਕੋਈ ਕਾਰਵਾਈ ਨਹੀਂ ਹੋਈ। ਅਗਰ ਇਸ ਤੋਂ ਪਹਿਲਾਂ ਅਗਰ ਕੋਈ ਨਾ ਵੀ ਕਾਰਵਾਈ ਹੁੰਦੀ ਹੈ ਤਾਂ ਅਸੀਂ ਆਉਣ ਵਾਲੀ 30 ਤਰੀਕ ਨੂੰ ਇੱਕ ਰੋਸ ਪ੍ਰਦਰਸ਼ਨ ਕਰਾਂਗੇ, ਜੋ 7 ਫੇਸ ਦੀਆਂ ਲਾਈਟਾਂ 'ਤੇ ਹੈ। ਸਾਰੇ ਮੇਰੇ ਵੀਰ ਅਤੇ ਭਰਾਵਾਂ ਨੂੰ ਇਹੀ ਬੇਨਤੀ ਕਰਦੀ ਹਾਂ ਕਿ ਸਾਨੂੰ ਇਨਸਾਫ ਦੇਣ ਲਈ ਵੱਧ ਤੋਂ ਵੱਧ ਯੋਗਦਾਨ ਪਾਉਣ ਤੇ ਸਾਨੂੰ ਇਨਸਾਫ ਦਿਵਾਇਆ ਜਾਵੇ।